ਰਾ ਗਿਰ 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 ਗੁਰਵਾ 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 ਗੁਰਵਾ

ਰਾ ਗੁਰ ਰਾ ਗੁਰ ਰਾ ਗੁਰ ਰਾ ਗੁਰ ਰਾ ਗੁਰ ਵਾ ਗੁਰ ਵਾ ਗੁਰ ਰਾ ਗੁਰ ਰਾ ਗੁਰ ਵਾ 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 ਗੁਰ ਰਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਰਾ ਗੁਰ ਵਾ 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 ਗੁਰ ਗਿਰ ਵਾ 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 ਗਿਰ ਵਾ

ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਗੁਰ ਵਾ ਵਾ ਗੁਰ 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 ਵ ਵਾ ਗੁਰ ਰਾ ਗੁਰ ਵਾ ਗੁਰ ਗੁਰ ਵਾ ਗੁਰ ਰਾ ਗੁਰ ਵਾ ਗੁਰ ਗੁਰ ਵਾ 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 ਗੁਰ ਰਾ ਗੁਰ ਰਾ ਗੁਰ ਵਾ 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 ਗੁਰ